ਪੁਲ 'ਤੇ ਉੱਡੇ ਗੱਡੀਆਂ ਦੇ ਪਰਖੱਚੇ, ਪਿਆ ਖਿਲਾਰਾ। ਰੋਂਗ ਸਾਈਡ ਤੋਂ ਆਈ ਗੱਡੀ ਨੇ ਕਰਤਾ ਕਾਂਡ। ਧੀ ਕੋਲ ਜਾਂਦੇ ਮਾਪਿਆਂ ਤੇ ਵਰਿਆ ਕਹਿਰ। ਪੰਜਾਬ ਦੇ ਵਿੱਚ ਜਿੱਥੇ ਆਏ ਦਿਨ ਹੀ ਸੜਕੀ ਹਾਦਸੇ ਸਾਹਮਣੇ ਆਉਂਦੇ ਰਹਿੰਦੇ ਨੇ, ਤਾਂ ਉੱਥੇ ਹੀ ਹੁਣ ਇੱਕ ਹਾਦਸੇ ਦੀ ਮੰਦਭਾਗੀ ਖਬਰ ਸਾਹਮਣੇ ਆਈ ਹੈ। ਤਸਵੀਰਾਂ 'ਚ ਦਿਖਾਈ ਦੇ ਰਹੀਆਂ ਇਹ ਗੱਡੀਆਂ ਜਿਨ੍ਹਾਂ ਦੇ ਪਰਖੱਚੇ ਉੱਡੇ ਪਏ ਨੇ, ਬੋਨਟ ਦਾ ਇੰਜਰ ਪਿੰਜਰ ਨਿਕਲ ਕੇ ਬਾਹਰ ਆਇਆ ਪਿਆ ਤੇ ਇਹਨਾਂ ਤਸਵੀਰਾਂ ਨੂੰ ਦੇਖ ਕੇ ਤੁਸੀਂ ਅੰਦਾਜ਼ਾ ਲਗਾ ਹੀ ਲਿਆ ਹੋਵੇਗਾ ਕਿ ਆਖਿਰ ਗੱਡੀਆਂ ਦੇ ਵਿੱਚ ਕਿੰਨੀ ਜ਼ੋਰਦਾਰ ਟੱਕਰ ਹੋਈ ਹੋਵੇਗੀ। ਦਰਅਸਲ ਇਹ ਭਿਆਨਕ ਸੜਕੀ ਹਾਦਸਾ ਪੁਲ ਦੇ ਉੱਪਰ ਹੋਇਆ ਹੈ, ਜਿੱਥੇ ਕਿ ਦੋ ਗੱਡੀਆਂ ਦੀ ਆਮੋ ਸਾਹਮਣੇ ਉਹ ਟੱਕਰ ਹੋਈ ਹੈ। ਦੋਹੇ ਗੱਡੀਆਂ ਦੇ ਪਰਖੱਚੇ ਉੱਡੇ ਪਏ ਨੇ ਤੇ ਪੁਲ ਦੇ ਉੱਪਰ ਲੋਕਾਂ ਦਾ ਇਕੱਠ ਹੋਇਆ ਪਿਆ। ਰੇਲਵੇ ਓਵਰ ਬ੍ਰਿਜ ਦੇ ਉੱਪਰ ਇਹ ਵੱਡਾ ਹਾਦਸਾ ਵਾਪਰਿਆ ਹੈ, ਜਿੱਥੇ ਕਿ ਇੱਕ ਸਵਿਫਟ ਅਤੇ ਬੀਟ ਕਾਰ ਦੀ ਆਮੋ ਸਾਹਮਣੇ ਉਹ ਟੱਕਰ ਹੋਈ ਹੈ। ਦੋਹਾਂ ਕਾਰਾਂ ਦੇ ਵਿੱਚੋਂ ਇੱਕ ਕਾਰ ਦੇ ਵਿੱਚ ਸਵਾਰ ਮਾਪੇ ਆਪਣੀ ਧੀ ਦੇ ਕੋਲ ਜਾ ਰਹੇ ਸੀ, ਜਿਸ ਵੇਲੇ ਉਹਨਾਂ ਦੇ ਨਾਲ ਪੁਲ ਦੇ ਉੱਪਰ ਇਹ ਵੱਡਾ ਹਾਦਸਾ ਹੋਇਆ ਤੇ ਚਸ਼ਮਦੀਦਾ ਨੇ ਇਸ ਪੂਰੇ ਹਾਦਸੇ ਦੀ ਕਹਾਣੀ ਦੱਸੀ ਹੈ।
ਸੀ ਇੱਕ ਬੀਟ ਗੱਡੀ ਸੀਗੀ, ਸਵਿਫਟ ਗੱਡੀ ਤੇ ਅੰਮਣੋ ਇਹਨੇ ਸਵਿਫਟ ਗੱਡੀ ਆ ਰਹੀ ਸੀ ਨਾਨਕਸਰ ਗੁਰਦੁਆਰੇ ਸਾਹਿਬ ਕੰਨੀਓ ਤੇ ਇਹ ਆਇਆ ਸੀ ਬਾਲੀਆ ਪੰਪ ਕੰਨੀਓ ਦੂਜੀ ਗੱਡੀ ਵਾਲਾ ਜੀ। ਤੇ ਗੱਡੀਆਂ ਸੀ ਫਾਸਟ ਤੇ ਜਿਹੜੀ ਸਵਿਫਟ ਗੱਡੀ ਆ ਉਹ ਆਪਦੀ ਸਾਈਡ ਤੇ ਆ ਰਹੀ ਸੀ, ਦੂਜੀ ਗੱਡੀ ਵਾਲੇ ਨੇ ਲਿਆ ਕੇ ਸਵਿਫਟ ਗੱਡੀ ਦੇ ਵਿੱਚ ਮਾਰੀ ਜੀ। ਅ, ਜ਼ਖਮੀ ਹੈਗੇ ਆ ਜੀ ਅ, ਦੋ ਜਿਹੜੇ ਸਵਿਫਟ ਗੱਡੀ ਵਾਲੇ ਨੇ, ਦੋ ਤਾਂ ਉਹ ਜ਼ਖਮੀ ਨੇ ਜੀ ਤੇ ਜਿਹੜੇ ਆ ਦੂਜੇ ਵਾਲੇ ਨੇ ਜੀ, ਇਹਨਾਂ ਦੇ ਵੀ ਸੱਟਾਂ ਨੇ ਜੀ।
ਕਿੰਨੇ ਕੁ ਹਾਲਾਤ, ਕਿਸ ਤਰ੍ਹਾਂ ਦੇ ਹਾਲਾਤ ਨੇ?
ਅ, ਜਿਹੜੇ ਸਵਿਫਟ ਗੱਡੀ ਵਾਲਾ ਉਹ ਜ਼ਿਆਦਾ ਸੀਰੀਅਸ ਲੱਗਦਾ ਜੀ ਮੈਨੂੰ, ਉਹਦੇ ਸਿਰ 'ਤੇ ਸਿਰ 'ਤੇ ਸੱਟ ਆ ਜੀ। ਤੇ ਦੂਜੀ ਗੱਡੀ ਵਾਲੇ ਵੀ ਉੱਥੇ ਪਹੁੰਚਾਤੇ ਜੀ ਸਰਕਾਰੀ ਹਸਪਤਾਲ 'ਚ ਜੀ।
ਲੋਕਲ ਨੇ ਦੋਨੋਂ?
ਇਹ ਐ ਨਹੀਂ ਪਤਾ ਲੱਗਦਾ ਕਿੱਥੋਂ ਦੇ ਨੇ ਕਿੱਥੋਂ ਦੇ ਨਾ ਜੀ। ਅਸੀਂ ਆਪਦੀ ਅ, ਜਦੋਂ ਐਕਸੀਡੈਂਟ ਹੋਇਆ ਜੀ, ਅਸੀਂ ਉਹਨਾਂ ਨੂੰ ਲੈ ਕੇ ਹਸਪਤਾਲ, ਸਾਡਾ ਗੱਡੀਆਂ 'ਚੋਂ ਕੱਢ ਕੇ ਉਹਨਾਂ ਨੂੰ ਹਸਪਤਾਲ ਭੇਜਤਾ ਜੀ।
ਉਧਰ ਹੀ ਤਸਵੀਰਾਂ ਵਿੱਚ ਦਿਖਾਈ ਦੇ ਰਹੇ ਹਸਪਤਾਲ ਦੇ ਅੰਦਰ ਪਏ ਇਹ ਜ਼ਖਮੀ। ਦਰਅਸਲ ਇਹ ਸਵਿਫਟ ਕਾਰ ਚਾਲਕ ਰਾਜ ਸਿੰਘ ਹੈ, ਜਿਸ ਦੇ ਨਾਲ ਇਹ ਹਾਦਸਾ ਵਾਪਰਿਆ ਤੇ ਉਸ ਦਾ ਇਹ ਕਹਿਣਾ ਹੈ ਕਿ ਉਸ ਨੂੰ ਤਾਂ ਪਤਾ ਹੀ ਨਹੀਂ ਲੱਗਿਆ ਕਿ ਉਸ ਦੇ ਨਾਲ ਕੀ ਹੋਇਆ।
ਮੈਨੂੰ ਤਾਂ ਪਤਾ ਹੀ ਨਹੀਂ ਲੱਗਿਆ ਜੀ, ਮੂਹਰੋਂ ਲਿਆ ਕੇ ਮਾਰੀ ਆ, ਮੈਨੂੰ ਤਾਂ ਇਹ ਨਹੀਂ ਪਤਾ ਲੱਗਿਆ ਵੀ ਕਿੱਥੇ ਵੱਜੀ ਹੈ।
ਰੋਂਗ ਸਾਈਡ ਤੇ ਸੀ ਬੰਦਾ?
ਮੈਂ ਦੇਖਿਆ ਹੀ ਨਹੀਂ ਹੈਗਾ, ਮੈਂ ਤਾਂ ਦੇਖਣੋਂ ਹੀ ਹਟ ਗਿਆ ਉਹ ਤੋਂ ਬਾਅਦ। ਮੈਂ ਵੀ ਲੱਗਿਆ, ਘਰਦਿਆਂ ਦੇ ਵੀ ਲੱਗੀ ਸਿਰ 'ਤੇ ਸੱਟ।
ਕਿੱਧਰੋਂ ਜਾ ਰਹੇ ਸੀ ਤੁਸੀਂ, ਕਿੱਧਰ ਜਾ ਰਹੇ ਸੀ?
ਅਸੀਂ ਇੱਧਰੋਂ ਜਾ ਰਹੇ ਸੀਗੇ ਧਨੌਲੇ ਕੰਨੀ।
ਇਹ ਮੇਰੇ ਮੰਮੀ ਡੈਡੀ ਸੀਗੇ ਜੀ, ਸਾਡੀ ਭੈਣ ਕੋਲ ਜਾ ਰਹੇ ਸੀਗੇ ਜੀ ਅਤੇ ਮੂਹਰੋਂ ਇਹ ਪੁਲ ਚੜ੍ਹਨ ਲੱਗੇ, ਇਹ ਗੱਡੀ 'ਤੇ ਜਾ ਰਹੇ ਸੀਗੇ ਉਹਨਾਂ ਨੂੰ ਸਮਾਨ ਦੇਣ ਵਾਸਤੇ ਜੀ, ਅਤੇ ਮੂਹਰੋਂ ਗੱਡੀ ਆਈ ਜੀ, ਗੱਡੀ ਨੇ ਲਾਪਰਵਾਹੀ ਕਾਰਨ ਮਤਲਬ ਗੱਡੀ ਮਾਰ ਕੇ ਜੀ ਇਹਨਾਂ ਨੂੰ ਡੇਗ ਤਾ, ਇਹਨਾਂ ਦੇ ਸੱਟਾਂ ਬਹੁਤ ਵੱਜੀਆਂ ਜੀ।
ਗਲਤ ਸਾਈਡ ਤੋਂ ਲਿਆ ਕੇ ਮਾਰੀ?
ਹਾਂਜੀ, ਗਲਤ ਸਾਈਡ ਤੋਂ ਜੀ। ਇਹਨਾਂ ਦੇ ਮੇਰੇ ਡੈਡੀ ਤਾਂ ਮੰਨ ਕੇ ਚੱਲੋ ਵੀ ਬਹੁਤ ਟਾਈਮ ਦੇ ਪੁਰਾਣੇ ਡਰਾਈਵਰ ਨੇ ਜੀ, ਬਹੁਤ ਇਹਨੇ ਤਾਂ ਬਹੁਤ ਮਤਲਬ ਕੇਅਰ ਨਾਲ ਚਲਾ ਰਹੇ ਨੇ ਆ ਕੰਮ, ਅੱਜ ਤੱਕ ਕੋਈ ਇਹੋ ਜਿਹਾ ਹਾਦਸਾ ਹੋਇਆ ਨਹੀਂ ਸੀਗਾ ਜੀ।
ਤੇ ਜ਼ਖਮੀ ਹੋ ਗਏ?
ਹਾਂਜੀ ਹਾਂ, ਮੰਮੀ ਦੇ ਵੀ ਸਿਰ 'ਤੇ ਸੱਟ ਹੈ ਜੀ ਅਤੇ ਡੈਡੀ ਦੇ ਵੀ ਸਿਰ 'ਤੇ ਸੱਟ ਹੈਗੀ, ਅੱਖ 'ਤੇ, ਮੋਢਿਆਂ 'ਤੇ ਹੈਗੀ ਹੈ।
ਉਧਰ ਇਸ ਮੰਦਭਾਗੀ ਘਟਨਾ ਦੇ ਚਲਦਿਆਂ ਜਦੋਂ ਐਂਬੂਲੈਂਸ ਚਾਲਕ ਰਜੇਸ਼ ਕੁਮਾਰ ਅਤੇ ਡਾਕਟਰ ਅਰਸ਼ਦੀਪ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦੱਸਿਆ ਕਿ ਇੱਕ ਘਟਨਾ ਦੇ ਵਿੱਚ ਕਿ ਇਸ ਹਾਦਸੇ ਦੇ ਵਿੱਚ ਇੱਕ ਮਹਿਲਾ ਅਤੇ ਉਸ ਦਾ ਪਤੀ ਗੰਭੀਰ ਰੂਪ ਦੇ ਨਾਲ ਜ਼ਖਮੀ ਹੋਏ ਨੇ। ਸਿਰ ਦੇ ਵਿੱਚ ਸੱਟਾਂ ਲੱਗਣ ਦੇ ਕਾਰਨ ਮਹਿਲਾ ਦੀ ਹਾਲਤ ਗੰਭੀਰ ਹੈ।
ਇਹ ਜਿਹੜਾ ਕਚਹਿਰੀਆਂ ਵਾਲਾ ਪੁਲ ਹੈ ਜੀ, ਉੱਥੇ ਹਾਦਸਾ ਹੋਇਆ ਜੀ, ਗੱਡੀ ਦੇ ਵਿੱਚ ਗੱਡੀ ਵੱਜੀ ਹੈ ਜੀ। ਅਸੀਂ ਪੈਟਰੋਲ ਪੰਪ ਤੋਂ ਪਹਿਲਾਂ ਇੱਕ ਪੇਸ਼ੈਂਟ ਲੈ ਕੇ ਆਏ ਸੀ ਧੌਲੇ ਤੋਂ ਹੀ ਰੈਫਰ, ਧੌਲੇ ਤੋਂ ਘਰੋਂ ਲਿਆਏ ਸੀ ਜੀ, ਉਹ ਬਰਨਾਲਾ ਹਸਪੀਟਲ ਛੱਡਿਆ ਜੀ। ਉਸ ਤੋਂ ਬਾਅਦ ਅਸੀਂ ਤੇਲ ਪਵਾ ਕੇ ਗੱਡੀ 'ਚ ਅਸੀਂ ਵਾਪਸ ਜਾ ਰਹੇ ਸੀਗੇ। ਵਾਪਸ ਜਾਣ ਦੇ ਬਾਵਜੂਦ ਜੋ ਦੇਖਿਆ ਸੀ ਵੀ ਸਾਹਮਣੇ ਐਕਸੀਡੈਂਟ ਹੋਇਆ ਪਿਆ, ਤਾਂ ਉਹ ਅਸੀਂ ਐਕਸੀਡੈਂਟ ਗੱਡੀ ਖੜ੍ਹਾਈ, ਜੋਬ I D ਲੈਤੀ ਇੱਕ ਸੌ ਅੱਠ ਤੋਂ, ਨਾਲ ਦੀ ਨਾਲ ਪੇਸ਼ੈਂਟ ਨੂੰ ਅਸੀਂ ਬੋਰਡ ਕਰ ਲਿਆ, ਬੋਰਡ ਕਰਕੇ ਅਸੀਂ ਲੈ ਕੇ ਚਲੇ ਗਏ ਜੀ। ਸੇ ਹਾਲਤ ਥੋੜ੍ਹੀ ਕੰਡੀਸ਼ਨ ਠੀਕ ਹੈ ਜੀ, ਵੈਸੇ ਬਾਹਲੀ ਵੀ ਨਹੀਂ ਹੈਗੀ ਅਤੇ ਘੱਟ ਵੀ ਨਹੀਂ ਕਹਿ ਸਕਦੇ, ਜ਼ਿਆਦਾ ਹਾਲਤ ਜੀ ਉਹਦੀ ਖਰਾਬ ਪੇਸ਼ੈਂਟ ਦੀ।
ਕਿਵੇਂ ਦੀ ਹਾਲਤ ਹੈ ਮਰੀਜ਼?
ਦੱਸਦੀ ਕਿ ਭਿਆਨਕ ਸੜਕੀ ਹਾਦਸਾ ਪੰਜਾਬ ਦੇ ਬਰਨਾਲਾ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਦੋ ਗੱਡੀਆਂ ਦੀ ਆਮੋ ਸਾਹਮਣੇ ਜ਼ੋਰਦਾਰ ਟੱਕਰ ਹੋਈ ਹੈ। Jagbani ਟੀਵੀ ਦੇ ਲਈ ਬਰਨਾਲਾ ਤੋਂ ਵਿਨੀਤ ਸ਼ਰਮਾ ਦੀ ਰਿਪੋਰਟ।